ਹਾਂਜੀ, ਮੈਨੂੰ ਕਾਫੀ ਟਾਈਮ ਤੋਂ ਇਨਫੋਰਮੇਸ਼ਨ ਆ ਰਹੀ ਸੀ ਵੀ ਇੱਥੇ ਜਿਹੜਾ ਜੀਟੀ ਰੋਡ ਹੈਗਾ ਆਪਣਾ ਬੱਸ ਸਟੈਂਡ ਦੇ ਕੋਲੇ, ਇੱਥੇ ਇੱਕ ਐਡਵਾਂਸ ਮੈਡੀਕੋਜ਼ ਹੈਗਾ ਵੀ ਇਹ ਕਾਫੀ ਹੈਵੀ ਅਮਾਊਂਟ ਦੇ ਵਿੱਚ ਇਹ ਪ੍ਰੈਗਾਬਿਲਿਨ ਕੈਪਸੂਲ, ਜਿੱਦਾਂ ਕਿ ਅੱਜਕੱਲ੍ਹ ਮਿਸਯੂਜ਼ ਹੋ ਰਿਹਾ ਹੈ, ਜਿਹਨੂੰ ਨਸ਼ੇ ਦੇ ਤੌਰ 'ਤੇ ਯੂਜ਼ ਕੀਤਾ ਜਾ ਰਿਹਾ, ਵੀ ਉਹਦੀ ਸੇਲ ਕਾਫੀ ਹੈਵੀ ਅਮਾਊਂਟ ਦੇ ਵਿੱਚ ਕਰ ਰਹੇ ਨੇ। ਸੋ ਉਹਦੇ ਮੱਦੇਨਜ਼ਰ ਹੀ ਅੱਜ ਅਸੀਂ ਉੱਥੇ ਚੈਕਿੰਗ ਕੀਤੀ। ਚੈਕਿੰਗ ਦੇ ਵਿੱਚ ਉੱਥੇ ਜਿਹੜੇ ਐਡਵਾਂਸ ਮੈਡੀਕੋਜ਼ ਦੇ ਮਾਲਕ ਸੀ, ਇਹ ਅਸ਼ੋਕ ਪਾਲਟਾ ਜੀ ਉੱਥੇ ਮੌਜੂਦ ਸੀ। ਉਹਨਾਂ ਦੀ ਮੌਜੂਦਗੀ ਦੇ ਵਿੱਚ ਉੱਥੇ ਅਸੀਂ ਪ੍ਰੈਗਾਬਲਿਨ 300 ਜਿਹੜੇ ਕੈਪਸੂਲ ਕਾਫੀ ਹੈਵੀ ਅਮਾਊਂਟ ਦੇ ਵਿੱਚ ਸੀ, ਉਹ ਅਸੀਂ ਰਿਕਵਰ ਕੀਤੇ। ਇਹ ਕੈਪਸੂਲ ਇਹਨਾਂ ਦਾ ਕੁੱਲ ਅਮਾਊਂਟ 1,65,000 ਰੁਪਈਏ ਬਣਦਾ ਹੈ ਅਤੇ ਇਹ 6000 ਤੋਂ ਉੱਪਰ ਇਹ ਟੋਟਲ ਇਹਨਾਂ ਦੀ ਕੈਪਸੂਲਾਂ ਦੀ ਕੁਆਂਟਿਟੀ ਬਣਦੀ ਹੈ। ਇਹਨਾਂ ਦਾ ਕੋਈ ਇਹ ਸੇਲ ਪਰਚੇਸ ਸਾਨੂੰ ਦਿਖਾ ਨਹੀਂ ਸਕੇ। ਇਸ ਕਰਕੇ ਜੋ ਸਾਡੀ ਕਾਰਵਾਈ ਹੈਗੀ, ਅਸੀਂ ਇਹ ਸਾਰੇ ਕੈਪਸੂਲ ਜ਼ਬਤ ਕਰ ਲਿਆ ਅਤੇ ਜ਼ਬਤ ਕਰਨ ਤੋਂ ਬਾਅਦ ਅਸੀਂ ਇਹਨੂੰ ਕੋਰਟ ਦੇ ਵਿੱਚ, ਮਾਨਯੋਗ ਸੀਜੀਐਮ ਸਾਹਿਬ ਦੀ ਕੋਰਟ 'ਚ ਅੱਜ ਇਹਨੂੰ ਪੇਸ਼ ਕਰਾਂਗੇ, ਇਹਦੀ ਕਸਟਡੀ ਲਵਾਂਗੇ ਅਤੇ ਉਹ ਤੋਂ ਬਾਅਦ ਜੋ ਵੀ ਐਕਟ ਦੇ ਤਹਿਤ ਜੋ ਮੈਕਸੀਮਮ ਕਾਰਵਾਈ ਹੈ, ਜੋ ਵੀ ਆਪਾਂ ਇੱਥੇ ਕਰਨ ਲਈ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਰਿਪੋਰਟ ਆਪਾਂ ਭੇਜਾਂਗੇ।
ਸਰ, ਇਹ ਕੀ ਇਹ ਇਹਨਾਂ ਕੋਲ ਰੱਖਣ ਦੀ ਇਜਾਜ਼ਤ ਹੈਗੀ ਕੈਪਸੂਲ ਦੀ ਜਾਂ ਨਹੀਂ?
ਕੈਪਸੂਲ ਰੱਖ ਸਕਦੇ ਆ, ਬਟ ਉਹਦਾ ਰਿਕਾਰਡ ਹੋਣਾ ਚਾਹੀਦਾ ਹੈ, ਉਹਦਾ ਪਰਚੇਜ਼ ਰਿਕਾਰਡ ਹੋਣਾ ਚਾਹੀਦਾ ਹੈ, ਜੋ ਸੇਲ ਕਰ ਰਹੇ ਉਹਦਾ ਰਿਕਾਰਡ ਹੋਣਾ ਚਾਹੀਦਾ, ਬਟ ਇਹਨਾਂ ਨੇ ਸਾਨੂੰ ਕੋਈ ਪਰਚੇਜ਼ ਸੇਲ ਰਿਕਾਰਡ ਨਹੀਂ ਦਿਖਾਇਆ।
ਇਹ ਕਿਸੇ ਸ਼ਡਿਊਲ ਐਕਟ 'ਚ ਆਉਂਦੀ ਹੈਗੀ ਹੈ ਜੀ?
ਇਹ ਸ਼ਡਿਊਲ ਦੇ ਵਿੱਚ ਨਹੀਂ ਹੈ, ਬਟ ਇਹਦਾ ਜੋ ਐਟ ਪ੍ਰੈਜ਼ੈਂਟ ਇਹਦਾ ਕਾਫੀ ਮਿਸਯੂਜ਼ ਹੋ ਰਿਹਾ, ਕਿਉਂਕਿ ਕੋਈ ਡਾਕਟਰ ਇਹਨੂੰ ਜ਼ਿਆਦਾ ਇਹਨੂੰ ਪ੍ਰਸਕ੍ਰਾਈਬ ਨਹੀਂ ਕਰ ਰਿਹਾ। ਸੋ ਮੋਸਟਲੀ ਜਿਹੜੇ ਵੀ ਐਡਿਕਟ ਹੈਗੇ ਨੇ, ਉਹ ਇਹਨੂੰ ਐਜ਼ ਅ ਇੰਟੌਕਸੀਕੈਂਟ, ਇਹਨੂੰ ਅਲਟਰਨੇਟਿਵ ਐਜ਼ ਅ ਯੂਜ਼ ਕਰਦੇ। ਜਦੋਂ ਨਸ਼ਾ ਨੁਸ਼ਾ ਉਹਨਾਂ ਨੂੰ ਕਿਤੋਂ ਨਹੀਂ ਮਿਲਦਾ, ਫਿਰ ਉਹ ਇਸ ਕੈਪਸੂਲ ਨੂੰ ਯੂਜ਼ ਕਰਦੇ ਆ। ਸੋ ਨਸ਼ੇ ਤੌਰ 'ਤੇ ਹੀ ਇਹਨੂੰ ਵਰਤਿਆ ਜਾ ਰਿਹਾ, ਇਹਦਾ ਮਿਸਯੂਜ਼ ਹੀ ਹੋ ਰਿਹਾ ਮੋਸਟਲੀ ਅੱਜ ਕੱਲ੍ਹ, ਜਿਹੜੇ 300 mg quantity ਹੈਗੀ ਜਿਹੜੀ ਕਿ ਅਸੀਂ ਰਿਕਵਰ ਕੀਤੀ ਹੈ।
ਨਸ਼ੇ ਦੇ ਤੌਰ 'ਤੇ ਵਰਤਿਆ ਜਾਂਦਾ ਜੀ ਕੈਪਸੂਲ?
ਸੋ
ਤੇ ਸਰ, ਆਮ ਲੋਕ ਜਿਹੜੇ ਕੈਮਿਸਟਾਂ ਦੇ ਕੋਲ ਜਾ ਕੇ ਬਗੈਰ ਪ੍ਰਸਕ੍ਰਿਪਸ਼ਨ ਤੋਂ ਜਾਂਦੇ ਹੈਗੇ ਨੇ ਜਾਂ ਉਹਨਾਂ ਦੇ ਵਾਸਤੇ ਕੋਈ?
ਹਾਂਜੀ, ਜੋ ਵੀ ਮੈਡੀਸਨ ਆਪਾਂ ਕੋਈ ਵੀ ਲੈਣੀ ਆ, ਉਹ ਸਾਨੂੰ ਡਾਕਟਰ ਦੀ ਪ੍ਰਸਕ੍ਰਿਪਸ਼ਨ 'ਤੇ ਹੀ ਲੈਣੀ ਚਾਹੀਦੀ ਹੈ। ਜਿਹੜੀ ਸ਼ਡਿਊਲ ਐਚ ਮੈਡੀਸਨ ਹੈ, ਸੈਲਫ ਮੈਡੀਕੇਸ਼ਨ ਨਹੀਂ ਕਰਨੀ ਚਾਹੀਦੀ। ਸੋ ਆਮ ਲੋਕਾਂ ਨੂੰ ਇਹੀ ਸਲਾਹ ਦਿੱਤੀ ਜਾਂਦੀ ਵੀ ਜੋ ਵੀ ਮੈਡੀਸਨ ਲੈਣ, ਉਹ ਕਿਸੇ ਡਾਕਟਰ ਦੇ ਨਾਲ ਕੰਸਲਟ ਕਰਕੇ ਲੈਣ, ਆਪਣੇ ਵੱਲੋਂ ਸੈਲਫ ਮੈਡੀਕੇਸ਼ਨ ਨਾ ਕਰਨ, ਉਹਦੇ ਸਾਈਡ ਇਫੈਕਟਸ ਹੁੰਦੇ, ਉਹਦਾ ਨੁਕਸਾਨ ਹੋ ਸਕਦਾ। ਅਤੇ ਅਸੀਂ ਕੈਮਿਸਟਾਂ ਨੂੰ ਵੀ ਇਹ ਹਦਾਇਤਾਂ ਦਿੰਦੇ, ਅਸੀਂ ਚੈਕਿੰਗ ਵੀ ਕਰਦੇ ਹਾਂ, ਹਰ ਮਹੀਨੇ ਸਾਡੀਆਂ ਚੈਕਿੰਗਸ ਹੁੰਦੀਆਂ ਨੇ ਵੀ ਕੋਈ ਵੀ ਵਿਦਆਊਟ ਪ੍ਰਸਕ੍ਰਿਪਸ਼ਨ ਕੋਈ ਵੀ ਮੈਡੀਸਨ ਕਿਸੇ ਵੀ ਪੇਸ਼ੈਂਟ ਨੂੰ ਨਾ ਦਿੱਤੀ ਜਾਵੇ ਅਤੇ ਉਹਦਾ ਪ੍ਰੋਪਰ ਰਿਕਾਰਡ ਰੱਖਿਆ ਜਾਵੇ। ਜੋ ਮੈਡੀਸਨ ਅਸੀਂ ਦੇ ਰਹੇ ਹਾਂ, ਉਹਦਾ ਰਿਕਾਰਡ ਡਿਪਾਰਟਮੈਂਟ ਨੂੰ ਸਮੇਂ-ਸਮੇਂ 'ਤੇ ਦਿਖਾਇਆ ਜਾਏ। ਹਾਂਜੀ, ਮੈਨੂੰ ਕਾਫੀ ਟਾਈਮ ਤੋਂ ਇਨਫੋਰਮੇਸ਼ਨ ਆ ਰਹੀ ਸੀ ਵੀ ਇੱਥੇ ਜਿਹੜਾ ਜੀਟੀ ਰੋਡ ਹੈਗਾ ਆਪਣਾ ਬੱਸ ਸਟੈਂਡ ਦੇ ਕੋਲੇ ਇੱਥੇ ਇੱਕ ਐਡਵਾਂਸ ਮੈਡੀਕੋਜ਼ ਹੈਗਾ ਵੀ ਇਹ ਕਾਫੀ ਹੈਵੀ ਅਮਾਊਂਟ ਦੇ ਵਿੱਚ ਇਹ ਪ੍ਰੈਗਾਬਿਲਿਨ ਕੈਪਸੂਲ, ਜਿੱਦਾਂ ਕਿ ਅੱਜਕੱਲ੍ਹ ਮਿਸਯੂਜ਼ ਹੋ ਰਿਹਾ ਹੈ, ਇਹਨੂੰ ਨਸ਼ੇ ਦੇ ਤੌਰ 'ਤੇ ਯੂਜ਼ ਕੀਤਾ ਜਾ ਰਿਹਾ, ਵੀ ਉਹਦੀ ਸੇਲ ਕਾਫੀ ਹੈਵੀ ਅਮਾਊਂਟ ਦੇ ਵਿੱਚ ਕਰ ਰਹੇ ਨੇ। ਸੋ ਉਹਦੇ ਮੱਦੇਨਜ਼ਰ ਹੀ ਅੱਜ ਅਸੀਂ ਉੱਥੇ ਚੈਕਿੰਗ ਕੀਤੀ। ਚੈਕਿੰਗ ਦੇ ਵਿੱਚ ਉੱਥੇ ਜਿਹੜੇ ਐਡਵਾਂਸ ਮੈਡੀਕੋਜ਼ ਦੇ ਮਾਲਕ ਸੀ, ਇਹ ਅਸ਼ੋਕ ਪਾਲਟਾ ਜੀ ਉੱਥੇ ਮੌਜੂਦ ਸੀ। ਉਹਨਾਂ ਦੀ ਮੌਜੂਦਗੀ ਦੇ ਵਿੱਚ ਉੱਥੇ ਅਸੀਂ ਪ੍ਰੈਗਾਬਲਿਨ 300 ਜਿਹੜੇ ਕੈਪਸੂਲ ਕਾਫੀ ਹੈਵੀ ਅਮਾਊਂਟ ਦੇ ਵਿੱਚ ਸੀ, ਉਹ ਅਸੀਂ ਰਿਕਵਰ ਕੀਤੇ। ਇਹ ਕੈਪਸੂਲ ਇਹਨਾਂ ਦਾ ਕੁੱਲ ਅਮਾਊਂਟ 1,65,000 ਰੁਪਈਆ ਬਣਦਾ ਹੈ ਅਤੇ ਇਹ 6000 ਤੋਂ ਉੱਪਰ ਟੋਟਲ ਇਹਨਾਂ ਦੀ ਕੈਪਸੂਲਾਂ ਦੀ ਕੁਆਂਟਿਟੀ ਬਣਦੀ ਹੈ। ਇਹਨਾਂ ਦਾ ਕੋਈ ਇਹ ਸੇਲ ਪਰਚੇਜ਼ ਸਾਨੂੰ ਦਿਖਾ ਨਹੀਂ ਸਕੇ। ਇਸ ਕਰਕੇ ਜੋ ਸਾਡੀ ਕਾਰਵਾਈ ਹੈਗੀ, ਅਸੀਂ ਇਹ ਸਾਰੇ ਕੈਪਸੂਲ ਜ਼ਬਤ ਕਰ ਲਿਆ ਅਤੇ ਜ਼ਬਤ ਕਰਨ ਤੋਂ ਬਾਅਦ ਅਸੀਂ ਇਹਨੂੰ ਕੋਰਟ ਦੇ ਵਿੱਚ, ਮਾਨਯੋਗ CGM ਸਾਹਿਬ ਦੀ ਕੋਰਟ 'ਚ ਅੱਜ ਇਹਨੂੰ ਪੇਸ਼ ਕਰਾਂਗੇ, ਇਹਦੀ ਕਸਟਡੀ ਲਵਾਂਗੇ ਅਤੇ ਉਹ ਤੋਂ ਬਾਅਦ ਜੋ ਵੀ ਐਕਟ ਦੇ ਤਹਿਤ ਜੋ ਮੈਕਸੀਮਮ ਕਾਰਵਾਈ ਹੈ, ਜੋ ਵੀ ਆਪਾਂ ਇੱਥੇ ਕਰਨ ਲਈ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਰਿਪੋਰਟ ਆਪਾਂ ਭੇਜਾਂਗੇ।
ਸਰ, ਇਹ ਕੀ ਇਹ ਇਹਨਾਂ ਕੋਲ ਰੱਖਣ ਦੀ ਇਜਾਜ਼ਤ ਹੈਗੀ ਕੈਪਸੂਲ ਦੀ ਜਾਂ ਨਹੀਂ?
ਕੈਪਸੂਲ ਰੱਖ ਸਕਦੇ ਆ, ਬਟ ਉਹਦਾ ਰਿਕਾਰਡ ਹੋਣਾ ਚਾਹੀਦਾ, ਉਹਦਾ ਪਰਚੇਜ਼ ਰਿਕਾਰਡ ਹੋਣਾ ਚਾਹੀਦਾ, ਜੋ ਸੇਲ ਕਰ ਰਹੇ ਉਹਦਾ ਰਿਕਾਰਡ ਹੋਣਾ ਚਾਹੀਦਾ, ਬਟ ਇਹਨਾਂ ਨੇ ਸਾਨੂੰ ਕੋਈ ਪਰਚੇਜ਼ ਸੇਲ ਰਿਕਾਰਡ ਨਹੀਂ ਦਿਖਾਇਆ।
ਇਹ ਕਿਸੇ ਸ਼ਡਿਊਲ ਐਕਟ 'ਚ ਆਉਂਦੀ ਹੈਗੀ ਹੈ ਜੀ?
ਇਹ ਸ਼ਡਿਊਲ ਦੇ ਵਿੱਚ ਨਹੀਂ ਹੈ, ਬਟ ਇਹਦਾ ਜੋ ਐਟ ਪ੍ਰੈਜ਼ੈਂਟ ਇਹਦਾ ਕਾਫੀ ਮਿਸਯੂਜ਼ ਹੋ ਰਿਹਾ, ਕਿਉਂਕਿ ਕੋਈ ਡਾਕਟਰ ਇਹਨੂੰ ਜ਼ਿਆਦਾ ਇਹਨੂੰ ਪ੍ਰਸਕ੍ਰਾਈਬ ਨਹੀਂ ਕਰ ਰਿਹਾ। ਸੋ ਮੋਸਟਲੀ ਜਿਹੜੇ ਵੀ ਐਡਿਕਟ ਹੈਗੇ ਨੇ, ਉਹ ਇਹਨੂੰ ਐਜ਼ ਅ ਇੰਟੌਕਸੀਕੈਂਟ, ਇਹਨੂੰ ਅਲਟਰਨੇਟਿਵ ਐਜ਼ ਅ ਯੂਜ਼ ਕਰਦੇ। ਜਦੋਂ ਨਸ਼ਾ ਨੁਸ਼ਾ ਉਹਨਾਂ ਨੂੰ ਕਿਤੋਂ ਨਹੀਂ ਮਿਲਦਾ, ਫਿਰ ਉਹ ਇਸ ਕੈਪਸੂਲ ਨੂੰ ਯੂਜ਼ ਕਰਦੇ ਆ। ਸੋ ਨਸ਼ੇ ਤੌਰ 'ਤੇ ਹੀ ਇਹਨੂੰ ਵਰਤਿਆ ਜਾ ਰਿਹਾ, ਇਹਦਾ ਮਿਸਯੂਜ਼ ਹੀ ਹੋ ਰਿਹਾ ਮੋਸਟਲੀ ਅੱਜ ਕੱਲ੍ਹ, ਜਿਹੜੇ 300 mg quantity ਹੈਗੀ ਜਿਹੜੀ ਕਿ ਅਸੀਂ ਰਿਕਵਰ ਕੀਤੀ ਹੈ।
ਨਸ਼ੇ ਦੇ ਤੌਰ 'ਤੇ ਵਰਤਿਆ ਜਾਂਦਾ ਜੀ ਕੈਪਸੂਲ?
ਸੋ
ਅਤੇ ਸਰ, ਆਮ ਲੋਕ ਜਿਹੜੇ ਕੈਮਿਸਟਾਂ ਦੇ ਕੋਲ ਜਾ ਕੇ ਬਗੈਰ ਪ੍ਰਸਕ੍ਰਿਪਸ਼ਨ ਤੋਂ ਜਾਂਦੇ ਹੈਗੇ ਨੇ ਜਾਂ ਉਹਨਾਂ ਦੇ ਵਾਸਤੇ ਕੋਈ?
ਹਾਂਜੀ, ਜੋ ਵੀ ਮੈਡੀਸਨ ਆਪਾਂ ਕੋਈ ਵੀ ਲੈਣੀ ਆ, ਉਹ ਸਾਨੂੰ ਡਾਕਟਰ ਦੀ ਪ੍ਰਸਕ੍ਰਿਪਸ਼ਨ 'ਤੇ ਹੀ ਲੈਣੀ ਚਾਹੀਦੀ ਹੈ। ਜਿਹੜੀ ਸ਼ਡਿਊਲ ਐਚ ਮੈਡੀਸਨ ਹੈ, ਸੈਲਫ ਮੈਡੀਕੇਸ਼ਨ ਨਹੀਂ ਕਰਨੀ ਚਾਹੀਦੀ। ਸੋ ਆਮ ਲੋਕਾਂ ਨੂੰ ਇਹੀ ਸਲਾਹ ਦਿੱਤੀ ਜਾਂਦੀ ਵੀ ਜੋ ਵੀ ਮੈਡੀਸਨ ਲੈਣ, ਉਹ ਕਿਸੇ ਡਾਕਟਰ ਦੇ ਨਾਲ ਕੰਸਲਟ ਕਰਕੇ ਲੈਣ, ਆਪਣੇ ਵੱਲੋਂ ਸੈਲਫ ਮੈਡੀਕੇਸ਼ਨ ਨਾ ਕਰਨ, ਉਹਦੇ ਸਾਈਡ ਇਫੈਕਟਸ ਹੁੰਦੇ, ਉਹਦਾ ਨੁਕਸਾਨ ਹੋ ਸਕਦਾ। ਅਤੇ ਅਸੀਂ ਕੈਮਿਸਟਾਂ ਨੂੰ ਵੀ ਇਹ ਹਦਾਇਤਾਂ ਦਿੰਦੇ, ਅਸੀਂ ਚੈਕਿੰਗ ਵੀ ਕਰਦੇ ਹਾਂ, ਹਰ ਮਹੀਨੇ ਸਾਡੀਆਂ ਚੈਕਿੰਗਸ ਹੁੰਦੀਆਂ ਨੇ ਵੀ ਕੋਈ ਵੀ ਵਿਦਆਊਟ ਪ੍ਰਸਕ੍ਰਿਪਸ਼ਨ ਕੋਈ ਵੀ ਮੈਡੀਸਨ ਕਿਸੇ ਵੀ ਪੇਸ਼ੈਂਟ ਨੂੰ ਨਾ ਦਿੱਤੀ ਜਾਵੇ ਅਤੇ ਉਹਦਾ ਪ੍ਰੋਪਰ ਰਿਕਾਰਡ ਰੱਖਿਆ ਜਾਵੇ। ਜੋ ਮੈਡੀਸਨ ਅਸੀਂ ਦੇ ਰਹੇ ਹਾਂ, ਉਹਦਾ ਰਿਕਾਰਡ ਡਿਪਾਰਟਮੈਂਟ ਨੂੰ ਸਮੇਂ-ਸਮੇਂ 'ਤੇ ਦਿਖਾਇਆ ਜਾਏ।